ਪਿੰਡ ਰਾਊਕੇ ਹਿਠਾੜ ਦੇ ਸਰਕਾਰੀ ਹਾਈ ਸਕੂਲ ਵਿਖੇ ਹੋਈ ਚੋਰੀ। ਬਲਾਕ ਮਮਦੋਟ ਦੇ ਅਧੀਨ ਆਉਂਦੇ ਪਿੰਡ ਰਾਊਕੇ ਹਿਠਾੜ ਦੇ ਸਰਕਾਰੀ ਸਕੂਲ ਦੇ ਦਫ਼ਤਰ ਵਿੱਚੋਂ ਚੋਰੀ ਹੋਣ ਦੀ ਖਬਰ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਕਮੇਟੀ ਦੇ ਚੇਅਰਮੈਨ ਗੁਰਦਿਆਲ ਸਿੰਘ ਨੇ ਦੱਸਿਆ ਕਿ ਜਦੋਂ ਬੀਤੇ ਦਿਨ ਸਵੇਰੇ ਨੌਂ ਵਜੇ ਸਕੂਲ ਵਿੱਚ ਕੰਮ ਕਰਨ ਲਈ ਆਏ ਤਾਂ ਉਹਨਾਂ ਦੇਖਿਆ ਕਿ ਦਫ਼ਤਰ ਦਾ ਦਰਵਾਜ਼ਾ ਟੁੱਟਾ ਹੋਇਆ ਹੈ। ਉਹਨਾਂ ਦੱਸਿਆ ਕਿ ਬੀਤੀ ਰਾਤ ਨੂੰ ਚੋਰ ਦਫ਼ਤਰ ਦਾ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋ ਗਏ ਤੇ ਲਗਭਗ ਇੱਕ ਲੱਖ ਰੁਪਏ ਦੇ ਕਰੀਬ ਦਾ ਸਮਾਨ ਚੋਰੀ ਕਰਕੇ ਲੈ ਗਏ। ਉਹਨਾਂ ਦੱਸਿਆ ਕਿ ਦਫ਼ਤਰ ਵਿੱਚੋਂ ਇੱਕ ਸਾਊਂਡ ਸਿਸਟਮ, ਇੱਕ ਸੀ ਪੀ ਯੂ, ਇੱਕ ਪ੍ਰਿੰਟਰ, ਇੱਕ ਇੱਕ ਬਿਆਲੀ ਇੰਚ ਐਲ ਸੀ ਡੀ, ਇੱਕ ਸੀ ਸੀ ਟੀ ਵੀ ਕੈਮਰਾ ਤੇ ਦਫ਼ਤਰ ਦੀਆਂ ਅਲਮਾਰੀਆਂ ਦੇ ਲੋਕਰ ਤੋੜ ਕੇ ਸਮਾਨ ਨਾਲ ਛੇੜਛਾੜ ਕੀਤੀ ਗਈ ਹੈ। ਇਸ ਸੰਬੰਧੀ ਥਾਣਾ ਮਮਦੋਟ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਉਹਨਾਂ ਮੰਗ ਕੀਤੀ ਕਿ ਚੋਰਾਂ ਤੇ ਕਾਰਵਾਈ ਕੀਤੀ ਜਾਵੇ ਤੇ ਸਕੂਲਾਂ 'ਚ ਹੋ ਰਹੀਆਂ ਚੋਰੀਆਂ ਤੇ ਠੱਲ ਪਾਈ ਜਾਵੇ।
ਸਾਡੇ ਸਕੂਲ ਦੇ ਵਿੱਚ ਅਸੀਂ ਨਵਾਂ ਇੱਕ ਸਿਸਟਮ ਲਿਆਂਦਾ ਸੀ ਬੱਚਿਆਂ ਦੇ ਬੋਲਣ ਵਾਸਤੇ, ਸਵੇਰ ਦੀ ਪ੍ਰਾਰਥਨਾ ਵਾਸਤੇ। ਉਹ ਗਿਆਰਾਂ ਹਜ਼ਾਰ ਪੰਜ ਸੌ ਦਾ ਛੇ ਦਿਨ ਪਹਿਲਾਂ ਲਿਆਂਦਾ ਸੀ, ਉਹ ਲੈ ਗਏ ਨੇ। ਉਸ ਤੋਂ ਬਾਅਦ ਆਹ ਅਲਮਾਰੀ ਸੀ, ਇਹ ਅਲਮਾਰੀ ਨੂੰ ਉਹਨਾਂ ਨੇ ਲੌਕ ਤੋੜਿਆ। ਉਸ ਤੋਂ ਬਾਅਦ ਇੱਥੇ ਸਾਡੇ ਦਫ਼ਤਰ ਦੇ ਵਿੱਚ ਜਿਹੜੇ ਨੇ ਸਾਡੇ ਕਾਗਜ਼ ਪੱਤਰ ਪਏ ਹੁੰਦੇ ਨੇ ਸਾਡੀਆਂ ਗ੍ਰਾਂਟਾਂ ਦੇ, ਉਹਨੂੰ ਇੱਥੋਂ ਅਰਲ ਪਾ ਕੇ ਉਹਨਾਂ ਨੇ ਤੋੜਿਆ। ਇਹ ਜਿਹੜਾ ਸਾਡਾ ਸਰਕਾਰੀ ਰਿਕਾਰਡ ਹੈ, ਉਹਦੇ ਨਾਲ ਛੇੜਛਾੜ ਕੀਤੀ ਹੈ। ਉਸ ਤੋਂ ਬਾਅਦ ਆਹ ਜਿਹੜੀ ਬਾਰੀ ਸੀ, ਇਹ ਇਸ ਨੂੰ ਉਹਨਾਂ ਨੇ ਇਹ ਖੋਲ੍ਹਿਆ। ਉਸ ਤੋਂ ਬਾਅਦ ਸਾਡੇ ਇੱਥੇ ਸਰਵਿਸ ਬੁੱਕ ਪਈਆਂ ਹੁੰਦੀਆਂ ਨੇ ਟੀਚਰਾਂ ਦੀਆਂ, ਉਹਨੂੰ ਇਹਨਾਂ ਨੇ ਭੰਨਿਆ। ਉਸ ਤੋਂ ਬਾਅਦ ਉਹਦੇ ਨਾਲ ਵੀ ਛੇੜਛਾੜ ਕੀਤੀ ਹੈ। ਆਹ ਵੀ ਸਮਾਨ ਸਾਰਾ ਥੱਲੇ ਖਿਲਾਰਿਆ ਪਿਆ। ਉਸ ਤੋਂ ਇਲਾਵਾ ਉਹਨਾਂ ਨੇ ਇੱਥੇ ਕੁਝ ਸਮਾਨ ਜਿਹੜਾ ਸੀ ਉਹਨੂੰ ਅੱਗ ਵੀ ਲਗਾਈ ਹੈ। ਅਤੇ ਇਸ ਤੋਂ ਇਲਾਵਾ ਇੱਥੇ ਇੱਕ ਕੰਪਿਊਟਰ ਪਿਆ ਸੀ, ਸੀ ਪੀ ਯੂ ਪਿਆ ਸੀ, ਨਾਲ ਪ੍ਰਿੰਟਰ ਪਿਆ ਸੀ ਅਤੇ ਉਹ ਵੀ ਲੈ ਗਏ ਨੇ। ਉੱਪਰ ਕੈਮਰਾ ਲੱਗਿਆ ਸੀ, ਉਹਨੂੰ ਵੀ ਲੈ ਗਏ ਨੇ। ਉੱਥੇ ਸਾਡੀ ਐਲ ਈ ਡੀ ਲੱਗੀ ਹੋਈ ਸੀ, ਨਵੀਂ ਸੀ, ਉਹਨੂੰ ਵੀ ਲਾਹ ਕੇ ਲੈ ਗਏ ਨੇ। ਇਹ ਇਹ ਸਾਡਾ ਦਫ਼ਤਰ ਹੈ। ਦਫ਼ਤਰ ਦੇ ਨਾਲ ਇਹਨਾਂ ਨੇ ਵੱਡੇ ਪੱਧਰ 'ਤੇ ਛੇੜਛਾੜ ਕੀਤੀ ਹੈ। ਸਾਡਾ ਸਮਾਨ ਜਿਹੜਾ ਉਹਨਾਂ ਨੇ ਚੋਰੀ ਵੀ ਕੀਤਾ ਹੈ, ਖਿਲਾਰਿਆ ਵੀ ਹੈ ਅਤੇ ਸਾੜਿਆ ਵੀ।
ਤੇ ਮਾਸਟਰ ਜੀ, ਲਗਭਗ ਕਿੰਨੇ ਕੁ ਆਪਣੇ ਨੁਕਸਾਨ ਜੋ ਕਿੰਨੇ ਕੁ ਰੁਪਇਆਂ ਦਾ ਹੋਇਆ ਨੁਕਸਾਨ ਹੋਇਆ ਜੀ?
ਇਹ ਜੀ ਆਪਾਂ ਮੰਨ ਕੇ ਚੱਲੀਏ ਤਾਂ ਕਰੀਬ ਇਹ ਸਵਾ ਕੁ ਲੱਖ ਦੀ ਚੋਰੀ ਕਰਕੇ ਲੈ ਗਏ।
ਠੀਕ ਹੈ ਜੀ। ਆਪ
ਜਿਹਦੇ ਵਿੱਚ ਵੀਹ ਵੀਹ ਹਜ਼ਾਰ ਦਾ, ਬਾਈ ਹਜ਼ਾਰ ਦਾ ਪ੍ਰਿੰਟਰ ਸੀ, ਬਾਰਾਂ ਹਜ਼ਾਰ ਦਾ ਸਾਊਂਡ ਸਿਸਟਮ ਸੀ, ਸਾਢੇ ਗਿਆਰਾਂ ਹਜ਼ਾਰ ਦਾ। ਇਸ ਤੋਂ ਇਲਾਵਾ ਐਲ ਈ ਡੀ ਸੀ ਅਠਾਰਾਂ ਉੱਨੀ ਹਜ਼ਾਰ ਦੀ ਅਤੇ ਲਗਭਗ ਪੌਣੇ ਕੁ ਲੱਖ ਦਾ ਜਿਹੜਾ ਸਾਡਾ ਕੰਪਿਊਟਰ ਸੀ ਜਿਹੜਾ ਉਹ ਚੋਰੀ ਕਰਕੇ ਲੈ ਗਏ।
ਇਹ ਇਹ ਅੱਜ ਪਹਿਲੀ ਵਾਰੀ ਨਹੀਂ ਹੈ, ਪਿਛਲੇ ਕਈ ਮਹੀਨਿਆਂ ਤੋਂ ਸੱਤ ਅੱਠ ਵਾਰ ਚ ਚੋਰੀ ਹੋ ਚੁੱਕੀ ਹੈ। ਕਾਫੀ ਜ਼ਿਆਦਾ ਹੋਰ ਵੀ ਲੱਖਾਂ ਦਾ ਸਮਾਨ ਇੱਥੋਂ ਸਕੂਲ ਦੇ ਵਿੱਚੋਂ ਚੋਰ ਲਿਜਾ ਚੁੱਕੇ ਹੈ ਅਤੇ ਪੁਲਿਸ ਨੂੰ ਕਈ ਵਾਰੀ ਅਸੀਂ ਦਰਖਾਸਤਾਂ ਵਗੈਰਾ ਦਿੱਤੀਆਂ, ਪੁਲਿਸ ਨੂੰ ਦੱਸਿਆ, ਪਰ ਪੁਲਿਸ ਨੇ ਸਾਡੀ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਕਰੀ ਅੱਜ ਤੱਕ। ਅਸੀਂ ਚਾਹੁੰਦੇ ਹਾਂ ਵੀ ਸਾਡੀ ਪੁਲਿਸ ਮਦਦ ਕਰੇ ਔਰ ਸਰਕਾਰ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਕੂਲ ਦੀ ਸੇਫਟੀ ਵਾਸਤੇ ਸਾਨੂੰ ਇੱਕ ਸਰਕਾਰ ਦੁਆਰਾ ਨਾ ਇੱਕ ਚੌਂਕੀਦਾਰ ਦਿੱਤਾ ਜਾਵੇ ਵੀ ਅਸੀਂ ਸਕੂਲ ਦੇ ਵਿੱਚ ਕੋਈ ਆਪਣੀ ਸੇਫਟੀ ਰੱਖ ਸਕੀਏ।
ਇਹ ਲਗਭਗ ਜਿਹੜੇ ਤੁਸੀਂ ਕਹਿ ਰਹੇ ਚਾਰ ਪੰਜ ਚੋਰੀਆਂ ਹੋਈਆਂ ਨੇ, ਅਤੇ ਉਹ ਚਾਰ ਪੰਜ ਚੋਰੀਆਂ ਦੌਰਾਨ ਲਗਭਗ ਕਿੰਨਾ ਕੁ ਖਰਚਾ, ਮਤਲਬ ਕਿ ਜੋ ਕਿੰਨਾ ਕੁ ਜਿਹੜਾ ਆਪਣੇ ਚੋਰੀ ਸਮਾਨ ਹੋ ਚੁੱਕਿਆ ਜੀ?
ਉਹ ਲੱਖਾਂ ਦੇ ਸਮਾਨ ਸੀ ਬਾਈ ਜੀ, ਕੋਈ ਕੰਪਿਊਟਰ ਚੱਕੇ ਗਏ, ਕੋਈ ਪੱਖੇ ਲੈ ਗਏ, ਕੋਈ ਹੋਰ ਕੈਮਰੇ ਵਗੈਰਾ ਬਾਹਰ ਲੱਗੇ ਸੀ, ਉਹ ਵੀ ਚੋਰਾਂ ਨੇ ਉਤਾਰ ਕੇ ਲੈ ਗਏ। ਹੋਰ ਵੀ ਕ- ਕਾਫੀ ਜ਼ਿਆਦਾ ਸਕੂਲ ਦਾ ਕੋਈ ਕੀਮਤੀ ਸਮਾਨ ਸੀ ਜਿਹੜਾ ਹੋਰ ਵੀ ਚੱਕਿਆ ਗਿਆ।
ਠੀਕ ਹੈ ਜੀ।